ਆਮ ਸਿੱਖ ਸੰਗਤ ਨੂੰ, ਪੰਜਾਬੀਆਂ ਨੂੰ ਮੁੱਖ ਰੂਪ ਵਿੱਚ ਇਸ ਚੁਰਾਸੀ ਦੇ ਹਮਲੇ ਬਾਰੇ ਪਤਾ ਹੈ। ਕੁਝ ਨੂੰ ਅਬਦਾਲੀ ਦੇ ਹਮਲੇ ਬਾਰੇ ਪਤਾ ਹੈ, ਜਦੋਂ ਬਾਬਾ ਦੀਪ ਸਿੰਘ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ। ਹੋ ਸਕਦਾ ਹੈ ਕਿ ਕਈਆਂ ਨੂੰ ਪਤਾ ਹੋਵੇ ਕਿ ਭਾਈ ਗੁਰਬਖਸ਼ ਸਿੰਘ ਜੀ ਨੇ ਵੀ sri darbar sahib ਦੀ ਪਵਿੱਤਰਤਾ ਕਾਇਮ ਰੱਖਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਸੀ। ਕੁੱਲ ਮਿਲਾ ਕੇ ਬਹੁਤਾਤ ਸਿੱਖ ਜਗਤ sri darbar sahib ਤੇ ਹੋਏ ਇਹਨਾਂ ਦੋ ਤਿੰਨ ਹਮਲਿਆਂ ਬਾਰੇ ਹੀ ਜਾਣਦਾ ਹੈ। ਪਰ ਅੱਜ ਅਸੀਂ ਤੁਹਾਡੇ ਸਾਹਮਣੇ sri darbar sahib ਤੇ ਹੋਏ ਕੁੱਲ ਦਸ ਹਮਲਿਆਂ ਦਾ ਇਤਿਹਾਸ ਦੱਸਾਂਗੇ। ਇਹਨਾਂ ਦਸ ਹਮਲਿਆਂ ਵਿੱਚੋਂ ਪਹਿਲੇ ਤੇ ਨੌਵੇਂ ਹਮਲੇ ਬਾਰੇ ਨੜਿਨਵੇਂ ਫੀਸਦੀ ਸਿੱਖ ਨਹੀਂ ਜਾਣਦੇ ਹੋਣੇ। ਜੂਨ ਉੱਨੀ ਸੌ ਚੁਰਾਸੀ ਦਾ ਸ਼ਹੀਦੀ ਹਫ਼ਤਾ ਆ ਰਿਹਾ, ਜਿਹੜਾ ਸਮੂਹ ਸਿੱਖ ਪੰਥ ਵੱਲੋਂ ਇੱਕ ਜੂਨ ਤੋਂ ਛੇ ਜੂਨ ਤੱਕ ਮਨਾਇਆ ਜਾਂਦਾ ਹੈ, ਜਦੋਂ ਸਿੱਖ ਪੰਥ ਦੇ ਮਹਾਨ ਯੋਧਿਆਂ ਸੰਤ ਜਰਨੈਲ ਸਿੰਘ khalsa ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ, ਬਾਬਾ ਠਾਰਾ ਸਿੰਘ ਅਤੇ ਅਨੇਕਾਂ ਸੈਂਕੜੇ ਸਿੰਘਾਂ ਨੂੰ ਯਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ sri darbar sahib ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਵਿੱਤਰਤਾ ਕਾਇਮ ਰੱਖਦੇ ਹੋਏ ਸ਼ਹਾਦਤਾਂ ਪ੍ਰਾਪਤ ਕੀਤੀਆਂ। ਇਸ ਘੱਲੂਘਾਰੇ ਨੂੰ ਇਸ ਸਾਲ ਯਾਨੀ ਕਿ ਛੇ ਜੂਨ ਨੂੰ ਚਾਲੀ ਸਾਲ ਹੋ ਜਾਣੇ ਨੇ। ਆਮ ਸਿੱਖ ਸੰਗਤ ਨੂੰ, ਪੰਜਾਬੀਆਂ ਨੂੰ ਮੁੱਖ ਰੂਪ ਵਿੱਚ ਇਸ ਚੁਰਾਸੀ ਦੇ ਹਮਲੇ ਬਾਰੇ ਪਤਾ ਹੈ। ਕੁਝ ਨੂੰ ਅਬਦਾਲੀ ਦੇ ਹਮਲੇ ਬਾਰੇ ਪਤਾ ਹੈ, ਜਦੋਂ ਬਾਬਾ ਦੀਪ ਸਿੰਘ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ। ਹੋ ਸਕਦਾ ਹੈ ਕਿ ਕਈਆਂ ਨੂੰ ਪਤਾ ਹੋਵੇ ਕਿ ਭਾਈ ਗੁਰਬਖਸ਼ ਸਿੰਘ ਜੀ ਨੇ ਵੀ sri darbar sahib ਦੀ ਪਵਿੱਤਰਤਾ ਕਾਇਮ ਰੱਖਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਸੀ। ਕੁੱਲ ਮਿਲਾ ਕੇ ਬਹੁਤਾਤ ਸਿੱਖ ਜਗਤ sri darbar sahib ਤੇ ਹੋਏ ਇਹਨਾਂ ਦੋ ਤਿੰਨ ਹਮਲਿਆਂ ਬਾਰੇ ਹੀ ਜਾਣਦਾ ਹੈ। ਪਰ ਅੱਜ ਅਸੀਂ ਤੁਹਾਡੇ ਸਾਹਮਣੇ sri darbar sahib ਤੇ ਹੋਏ ਕੁੱਲ ਦਸ ਹਮਲਿਆਂ ਦਾ ਇਤਿਹਾਸ ਦੱਸਾਂਗੇ। ਇਹ ਹਮਲੇ ਹੁਣ ਤੋਂ ਨਹੀਂ ਹੋਏ, ਸਗੋਂ ਗੁਰੂ ਸਾਹਿਬ ਦੇ ਸਮਿਆਂ ਤੋਂ ਹੀ ਸ਼ੁਰੂ ਹੋ ਗਏ ਸੀ। ਫਰਕ ਸਿਰਫ ਇਹ ਸੀ ਕਿ ਪਹਿਲੇ ਹਮਲੇ ਦੁਸ਼ਮਣ ਕਰਦਾ ਸੀ, ਜੋ ਕਿ ਮੁਗਲਾਂ ਦੇ ਰੂਪ ਵਿੱਚ ਸੀ, ਪਰ ਅਖੀਰ ਦੇ ਦੋ ਹਮਲੇ ਉਹ ਸਨ ਜੋ ਉਹਨਾਂ ਨੇ ਕੀਤੇ, ਜੋ ਸਿੱਖਾਂ ਨਾਲ ਨੌ ਮਾਸ ਦਾ ਰਿਸ਼ਤਾ ਦੱਸਦੇ ਆ। ਇਹਨਾਂ ਦਸ ਹਮਲਿਆਂ ਵਿੱਚੋਂ ਪਹਿਲੇ ਤੇ ਨੌਵੇਂ ਹਮਲੇ ਬਾਰੇ ਨੜਿਨਵੇਂ ਫੀਸਦੀ ਸਿੱਖ ਨਹੀਂ ਜਾਣਦੇ ਹੋਣੇ। ਸੋ ਸ਼ੁਰੂ ਕਰਦੇ ਹਾਂ ਇਹ ਵੀਡੀਓ, sri darbar sahib ਤੇ ਹੋਏ ਦਸ ਹਮਲਿਆਂ ਦਾ ਇਤਿਹਾਸ। ਪਹਿਲਾ ਹਮਲਾ ਪ੍ਰਿਥੀ ਚੰਦ ਵੱਲੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਉੱਪਰ sri darbar sahib ਤੇ ਸੁਲਵੀ ਖਾਨ ਅਤੇ ਸੁਲਹੀ ਖਾਨ ਰਾਹੀਂ ਕਰਵਾਇਆ ਗਿਆ। ਸੁਲਵੀ ਖਾਨ, ਜਿਹੜਾ ਕਿ ਸੁਲਹੀ ਖਾਨ ਦਾ ਭਤੀਜਾ ਸੀ, ਉਹ ਆਪਣੀ ਫੌਜ ਨਾਲ ਚੜ੍ਹ ਕੇ sri darbar sahib ਦੇ ਨੇੜੇ ਆ ਪੁੱਜਾ। ਜਦੋਂ ਉਸ ਦੇ ਹਮਲੇ ਬਾਰੇ ਸੰਗਤ ਨੂੰ ਜਾਣਕਾਰੀ ਹੋਈ ਤਾਂ ਉਹਨਾਂ ਮਹਾਰਾਜ ਗੁਰੂ ਪੰਚਮ ਪਾਤਸ਼ਾਹ ਜੀ ਅੱਗੇ ਅਰਦਾਸ ਕੀਤੀ ਤਾਂ ਗੁਰੂ ਸਾਹਿਬ ਨੇ ਬਚਨ ਕਹੇ ਕਿ ਅਕਾਲ ਪੁਰਖ ਆਪ ਰੱਖਿਆ ਕਰਨਗੇ। ਹਮਲਾ ਕਰਨ ਤੋਂ ਕੁਝ ਸਮਾਂ ਪਹਿਲਾਂ ਸੁਲਵੀ ਖਾਨ ਦੀ ਆਪਣੇ ਸਾਥੀ ਪਠਾਣਾਂ ਨਾਲ ਹੀ ਲੜਾਈ ਹੋ ਗਈ ਤੇ ਇਸ ਲੜਾਈ ਦੇ ਵਿੱਚ ਉਹ ਹਸਨ ਅਲੀ ਨਾਮ ਦੇ ਇੱਕ ਪਠਾਣ ਦੇ ਹੱਥੋਂ ਮਾਰਿਆ ਗਿਆ। ਇਸ ਤੋਂ ਬਾਅਦ ਜਦੋਂ ਸੁਲਹੀ ਖਾਨ ਨੂੰ ਪਤਾ ਲੱਗਾ ਕਿ ਉਸ ਦਾ ਭਤੀਜਾ ਸੁਲਵੀ ਖਾਨ ਮਾਰਿਆ ਗਿਆ ਹੈ, ਤਾਂ ਉਹ ਪ੍ਰਿਥੀ ਚੰਦ ਦੇ ਕਹੇ ਤੇ ਫੇਰ ਹਮਲਾ ਕਰਨ ਆ ਗਿਆ। ਪ੍ਰਿਥੀ ਚੰਦ ਨੇ ਆਖਿਆ ਕਿ ਆਪਾਂ ਹਮਲਾ ਤਾਂ ਹੁਣ ਕਰਨਾ ਹੀ ਹੈ। ਉਹ ਸੁਲਹੀ ਖਾਨ ਨੂੰ ਆਪਣਾ ਇੱਟਾਂ ਦਾ ਭੱਠਾ ਦਿਖਾਉਣ ਲੈ ਗਿਆ।
ਕਰਨੀ ਰੱਬ ਦੀ ਐਸੀ ਕਿ ਸੁਲਹੀ ਖਾਨ ਜਦੋਂ ਭੱਠਾ ਦੇਖਣ ਗਿਆ ਤਾਂ ਇੱਟਾਂ ਦੇ ਆਵੇ ਵਿੱਚ ਘੋੜੇ ਸਣੇ ਡਿੱਗ ਕੇ ਅੱਗ ਵਿੱਚ ਭਸਮ ਹੋ ਗਿਆ। ਇਹ ਸੀ sri darbar sahib ਦੇ ਉੱਤੇ ਸਭ ਤੋਂ ਪਹਿਲਾ ਹਮਲਾ, ਜੋ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਹੀ ਕੀਤਾ ਗਿਆ ਸੀ। ਦੂਜਾ ਹਮਲਾ ਸਤਾਰਾਂ ਸੌ ਅਠੱਤੀ ਵਿੱਚ ਜਦੋਂ ਭਾਈ ਮਨੀ ਸਿੰਘ ਜੀ ਨੇ ਜ਼ਕਰੀਆ ਖਾਨ ਪਾਸੋਂ sri darbar sahib ਵਿਖੇ ਦੀਵਾਲੀ ਤੇ ਸੰਗਤ ਦੇ ਰੂਪ ਵਿੱਚ ਇਕੱਠ ਕਰਨ ਦੀ ਮੋਹਲਤ ਮੰਗੀ ਤਾਂ ਜ਼ਕਰੀਆ ਖਾਨ ਰਾਜ਼ੀ ਹੋ ਗਿਆ, ਪਰ ਨਾਲ ਹੀ ਉਹਨੇ ਕਿਹਾ ਕਿ ਸਰਕਾਰ ਨੂੰ ਦਸ ਹਜ਼ਾਰ ਰੁਪਏ ਤੁਹਾਨੂੰ ਟੈਕਸ ਤਾਰਨਾ ਪਵੇਗਾ। ਪਰ ਉਸ ਦੀ ਮਨਸ਼ਾ ਅੰਦਰੋਂ ਕੁਝ ਹੋਰ ਸੀ। ਉਹਨੇ ਸੰਗਤ ਇਕੱਠੀ ਹੋਣ ਤੇ ਹਮਲਾ ਕਰਨ ਦੀ ਵਿਉਂਤ ਬਣਾ ਲਈ ਸੀ। ਜਦੋਂ ਭਾਈ ਮਨੀ ਸਿੰਘ ਜੀ ਨੂੰ ਇਸ ਦੀ ਖਬਰ ਹੋਈ ਤਾਂ ਉਹਨਾਂ ਹੁਕਮਨਾਮਾ ਭੇਜ ਕੇ ਸੰਗਤਾਂ ਨੂੰ ਆਉਣ ਤੋਂ ਰੋਕ ਦਿੱਤਾ, ਤਾਂ ਦੀਵਾਲੀ ਦਾ ਇਹ ਇਕੱਠ ਹੋ ਨਾ ਸਕਿਆ। ਪਰ ਜ਼ਕਰੀਆ ਖਾਨ ਭਾਈ ਮਨੀ ਸਿੰਘ ਜੀ ਪਾਸੋਂ ਟੈਕਸ ਮੰਗਣ ਲੱਗਿਆ ਤਾਂ ਭਾਈ ਮਨੀ ਸਿੰਘ ਜੀ ਨੇ ਜ਼ਕਰੀਆ ਖਾਨ ਉੱਪਰ ਰੋਸ ਜ਼ਾਹਰ ਕੀਤਾ ਕਿ ਤੂੰ ਪਹਿਲਾਂ ਵਾਅਦਾ ਖਿਲਾਫੀ ਕੀਤੀ ਹੈ ਜੋ ਸੰਗਤ ਤੇ ਹਮਲਾ ਕਰਨ ਦੀ ਸੋਚੀ। ਸੋ ਭਾਈ ਮਨੀ ਸਿੰਘ ਜੀ ਨੇ ਸੰਗਤ ਦੇ ਪੈਸੇ ਚੋਂ ਟੈਕਸ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਮਾਮਲੇ ਵਿੱਚ ਦੁਬਾਰਾ ਜ਼ਕਰੀਆ ਖਾਨ ਵੱਲੋਂ ਸੰਗਤ ਦੇ ਇਕੱਠ ਦੀ ਪ੍ਰਵਾਨਗੀ ਦੇ ਦਿੱਤੀ, ਪਰ ਸਾਜ਼ਿਸ਼ ਤਹਿਤ ਉਹਨੇ ਲਖਪਤ ਰਾਏ ਦੀ ਕਮਾਨ ਹੇਠ ਫੌਜ ਭੇਜ ਕੇ ਸ਼੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਰਵਾ ਦਿੱਤਾ। ਇਸ ਹਮਲੇ ਦੇ ਵਿੱਚ ਸਿੱਖਾਂ ਦਾ ਭਾਰੀ ਜਾਨੀ ਨੁਕਸਾਨ ਹੋਇਆ। ਇਸ ਕਰਕੇ ਅੱਗੇ ਜਾ ਕੇ ਭਾਈ ਮਨੀ ਸਿੰਘ ਸਾਹਿਬ ਜੀ ਦੀ ਸ਼ਹਾਦਤ ਵੀ ਹੋਈ ਸੀ। ਤੀਜਾ ਹਮਲਾ ਮੱਸਾ ਰੰਗੜ ਵੱਲੋਂ ਸਤਾਰਾਂ ਸੌ ਚਾਲੀ ਵਿੱਚ ਕੀਤਾ ਗਿਆ, ਜਦੋਂ ਉਹਨੇ ਆਪਣੇ ਕੁਝ ਸਾਥੀਆਂ ਨਾਲ sri darbar sahib ਤੇ ਹਮਲਾ ਕਰਕੇ ਉੱਥੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਤੇ sri darbar sahib ਤੇ ਕਾਬਜ਼ ਹੋ ਗਿਆ। ਮੱਸਾ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਅਸਥਾਨ ਤੇ ਆਪ ਬੈਠ ਗਿਆ। ਕੀਰਤਨ ਦੀ ਥਾਂ ਉਹ ਕੰਜਰੀਆਂ ਨਚਾਉਣ ਲੱਗਾ। sri darbar sahib ਅੰਦਰ ਹੁੱਕਾ ਪੀਣ ਲੱਗਾ। ਉਹਨੇ ਬੇਹੁਰਮਤੀ ਦੀਆਂ ਸਾਰੀਆਂ ਹੱਦਾਂ ਟੱਪ ਦਿੱਤੀਆਂ। ਇਸ ਦੀ ਖਬਰ ਬੁੱਢਾ ਜੋਹੜ ਪੰਥ ਨੂੰ ਭਾਈ ਬੁਲਾਕਾ ਸਿੰਘ ਰਾਹੀਂ ਮਿਲੀ ਤੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਬੁੱਢਾ ਜੋਹੜ ਤੋਂ ਮੱਸਾ ਰੰਗੜ ਦਾ ਸਿਰ ਲਾਹੁਣ ਲਈ ਆਪਣੇ ਘੋੜਿਆਂ ਤੇ ਸਵਾਰ ਹੋ ਕੇ ਆਏ ਤੇ ਉਹਦਾ ਸਿਰ ਨੇਜੇ ਤੇ ਟੰਗ ਕੇ ਬੁੱਢਾ ਜੋਹੜ ਪੰਥ ਦੇ ਕੋਲ ਪੇਸ਼ ਕੀਤਾ ਸੀ। ਚੌਥਾ ਹਮਲਾ ਤੈਮੂਰ ਸ਼ਾਹ ਵੱਲੋਂ ਸਤਾਰਾਂ ਸੌ ਸਤਵੰਜਾ ਦੇ ਵਿੱਚ ਜਹਾਨ ਖਾਨ ਨੂੰ ਫੌਜਦਾਰ ਥਾਪ ਕੇ ਨਾਲ ਵੱਡੀ ਫੌਜ ਦੇ ਕੇ sri darbar sahib ਹਮਲਾ ਕਰਨ ਲਈ ਭੇਜਿਆ। ਇਸ ਦੀ ਖਬਰ ਬਾਬਾ ਦੀਪ ਸਿੰਘ ਜੀ ਨੂੰ ਦਮਦਮਾ ਸਾਹਿਬ ਪਹੁੰਚੀ ਤਾਂ ਉਹਨਾਂ ਨੇ ਅਠਾਰਾਂ ਸੇਰ ਦਾ ਖੰਡਾ ਚੁੱਕ ਕੇ sri darbar sahib ਵੱਲ ਨੂੰ ਚਾਲੇ ਪਾ ਦਿੱਤੇ। ਬਾਬਾ ਜੀ ਨੇ ਦਰਬਾਰ ਸਾਹਿਬ ਜਾ ਕੇ ਸੀਸ ਭੇਟ ਕਰਨ ਦੀ ਅਰਦਾਸ ਕੀਤੀ। ਉਹਨਾਂ ਦੇ ਨਾਲ ਪੰਜ ਹਜ਼ਾਰ ਸਿੱਖ ਤੁਰੇ ਤੇ ਜਹਾਨ ਖਾਨ ਦੀ ਫੌਜ ਨਾਲ ਗਹਿ ਗੱਚ ਜੰਗ ਹੋਈ। ਸਾਂਝੇ ਵਾਰ ਵਿੱਚ ਬਾਬਾ ਜੀ ਦਾ ਸੀਸ ਧੜ ਤੋਂ ਅਲੱਗ ਹੋ ਗਿਆ। ਅਨੋਖੀ ਕਲਾ ਵਰਤਾਉਂਦਿਆਂ ਬਾਬਾ ਜੀ ਨੇ ਸੀਸ ਖੱਬੇ ਹੱਥ ਦੀ ਤਲੀ ਤੇ ਟਿਕਾ ਲਿਆ ਤੇ ਸੱਜੇ ਹੱਥ ਨਾਲ ਖੰਡਾ ਵਾਹੁੰਦੇ ਉਹ ਜੰਗ ਦੇ ਮੈਦਾਨ ਵਿੱਚ ਅੱਗੇ ਤੁਰਨ ਲੱਗੇ। ਇਹ ਵਰਤਾਰਾ ਦੇਖ ਕੇ ਦੁਸ਼ਮਣ ਦੇ ਸਿਪਾਹੀ ਦੰਦਾਂ ਥੱਲੇ ਉਂਗਲੀਆਂ ਦੇ ਕੇ ਜੰਗ ਚੋਂ ਭੱਜਣ ਲੱਗੇ।
ਹੋਣੀ ਨੂੰ ਜੰਗੇ ਮੈਦਾਨ ਵਿੱਚ ਵਿਹਲ ਨਹੀਂ ਸੀ ਮਿਲ ਰਹੀ। ਬਾਬਾ ਦੀਪ ਸਿੰਘ ਸਾਹਿਬ ਨੇ ਆਪਣੇ ਬਚਨਾਂ ਤੇ ਪਹਿਰਾ ਦਿੰਦਿਆਂ sri darbar sahib ਦੀ ਪਰਿਕਰਮਾ ਵਿੱਚ ਜਾ ਕੇ ਆਪਣਾ ਸੀਸ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਭੇਂਟ ਕੀਤਾ ਅਤੇ sri darbar sahib ਦੀ ਪਵਿੱਤਰਤਾ ਨੂੰ ਆਪਣੀ ਕੁਰਬਾਨੀ ਨਾਲ ਬਰਕਰਾਰ ਰੱਖਿਆ। ਜਦੋਂ sri darbar sahib ਜਾਓ ਤਾਂ ਸੰਗਤਾਂ ਪਰਿਕਰਮਾ ਵਿੱਚ sri darbar sahib ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਦੇ ਉਸ ਅਸਥਾਨ ਤੇ ਸੀਸ ਝੁਕਾਉਂਦੀਆਂ ਨੇ ਜਿੱਥੇ ਬਾਬਾ ਜੀ ਦੀ ਸ਼ਹੀਦੀ ਹੋਈ ਸੀ। ਇਸ ਤੋਂ ਬਾਅਦ ਸਤਾਰਾਂ ਸੌ ਬਾਹਠ ਵਿੱਚ ਅਬਦਾਲੀ ਵੱਲੋਂ ਦੋ ਵਾਰ ਹਮਲੇ ਕੀਤੇ ਗਏ। ਪਹਿਲਾ ਅਪ੍ਰੈਲ ਦੇ ਮਹੀਨੇ ਵਿੱਚ ਕੀਤਾ ਹਮਲਾ sri darbar sahib ਉੱਪਰ ਮੁਗਲਾਂ ਦਾ ਪੰਜਵਾਂ ਹਮਲਾ ਸੀ ਤੇ ਫਿਰ ਛੇਵਾਂ ਹਮਲਾ ਅਬਦਾਲੀ ਦੁਆਰਾ ਉਸੇ ਸਾਲ ਸਤਾਰਾਂ ਸੌ ਬਾਹਠ ਦੀ ਦੀਵਾਲੀ ਤੇ ਕੀਤਾ ਗਿਆ। ਇਸ ਹਮਲੇ ਵਿੱਚ ਉਹਨੇ ਸਿੱਖਾਂ ਦਾ ਕਤਲੇਆਮ ਹੀ ਨਹੀਂ ਕੀਤਾ, ਸਗੋਂ ਨਾਲ ਦੀ ਨਾਲ sri darbar sahib ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਇਮਾਰਤਾਂ ਵੀ ਬਰੂਦ ਨਾਲ ਉਡਾ ਦਿੱਤੀਆਂ। ਅੰਮ੍ਰਿਤ ਸਰੋਵਰ ਵੀ ਮਲਬੇ ਨਾਲ ਪੂਰ ਦਿੱਤਾ ਗਿਆ। ਜਿਸ ਵੀ ਕਿਸੇ ਸਿੱਖ ਨੇ ਅੰਮ੍ਰਿਤਸਰ ਸਾਹਿਬ ਅੰਦਰ ਉਸ ਦਾ ਵਿਰੋਧ ਕੀਤਾ, ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਅਬਦਾਲੀ ਨੇ ਕੋਪਰਹੀੜੇ ਵਿਖੇ ਸਿੱਖਾਂ ਦਾ ਵੱਡਾ ਕਤਲੇਆਮ ਵੀ ਕੀਤਾ ਸੀ। ਸਤਾਰਾਂ ਸੌ ਚੌਂਹਠ ਈਸਵੀ ਨੂੰ ਖਾਲਸੇ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਵਿੱਚ ਸਰਹੰਦ ਦੇ ਗਵਰਨਰ ਜੈਨ ਖਾਨ ਨੂੰ ਮਾਰ ਕੇ ਸਰਹੰਦ ਜਿੱਤ ਲਈ। ਉੱਥੋਂ ਇਕੱਠੇ ਹੋਏ ਪੈਸੇ ਨਾਲ ਖਾਲਸੇ ਨੇ ਪਿੰਡ ਸੁਰ ਸਿੰਘ ਦੇ ਇੱਕ ਮਿਸਤਰੀ ਕੋਲੋਂ ਅਬਦਾਲੀ ਵੱਲੋਂ ਢਹਿ ਢੇਰੀ sri darbar sahib ਦੀ ਨਵ ਉਸਾਰੀ ਕਰਵਾਈ ਅਤੇ ਅੱਗੇ ਜਾ ਕੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਦੀ ਸੇਵਾ ਕਰਵਾਈ ਸੀ। ਸਤਾਰਾਂ ਸੌ ਚੌਂਹਠ ਵਿੱਚ ਬਾਬਾ ਗੁਰਬਖਸ਼ ਸਿੰਘ ਜੀ ਆਪਣੇ ਕੁਝ ਸਿੰਘਾਂ ਨਾਲ sri darbar sahib ਦਰਸ਼ਨ ਕਰਨ, ਇਸ਼ਨਾਨ ਕਰਨ ਆਏ। ਉਹਨਾਂ ਦਰਬਾਰ ਸਾਹਿਬ ਦੀਪ ਜਗਾਏ ਅਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਕਿ ਪਾਤਸ਼ਾਹ ਜੋ ਮਰਜ਼ੀ ਹੋਵੇ, ਅਸੀਂ ਅਣਖ ਨੂੰ ਜਿਉਂਦਾ ਰੱਖਣਾ ਹੈ। ਇਸ ਅਸਥਾਨ ਤੇ ਇਸ਼ਨਾਨ ਵੀ ਕਰਨੇ ਨੇ ਤੇ ਦੀਵੇ ਵੀ ਬਾਲਣੇ ਆ। ਅਬਦਾਲੀ ਨੂੰ ਪਤਾ ਲੱਗਣ ਤੇ ਉਹਨੇ ਆਪਣੇ ਸੌ ਡੇਢ ਸੌ ਬੰਦੇ ਹਮਲਾ ਕਰਨ ਲਈ ਭੇਜੇ, ਪਰ ਤੀਹ ਸਿੰਘਾਂ ਨੇ ਅਬਦਾਲੀ ਦਾ ਡੇਢ ਸੌ ਬੰਦਾ ਭਜਾ ਦਿੱਤਾ। ਉਹਨਾਂ ਜਾ ਕੇ ਕਿਹਾ ਕਿ ਉਹ ਤੀਹ ਸਿੰਘ ਤਿੰਨ ਲੱਖ ਵਰਗੇ ਆ। ਅਬਦਾਲੀ ਨੇ ਫੇਰ ਵੱਡੀ ਫੌਜ ਭੇਜੀ ਤੇ sri darbar sahib ਤੇ ਹਮਲਾ ਕੀਤਾ, ਜਿੱਥੇ ਭਾਈ ਗੁਰਬਖਸ਼ ਸਿੰਘ ਜੀ ਅਤੇ ਉਹਨਾਂ ਦੇ ਨਾਲ ਦੇ ਸਿੰਘਾਂ ਨੇ ਸ਼ਹਾਦਤਾਂ ਦਾ ਜਾਮ ਪੀਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਭਾਈ ਗੁਰਬਖਸ਼ ਸਿੰਘ ਜੀ ਦਾ ਯਾਦਗਾਰੀ ਅਸਥਾਨ ਬਣਿਆ ਹੋਇਆ ਹੈ। ਇਹ sri darbar sahib ਦੇ ਉੱਤੇ ਸੱਤਵਾਂ ਹਮਲਾ ਸੀ। ਅੱਠਵਾਂ ਹਮਲਾ ਜਹਾਨ ਖਾਨ ਤੇ ਨਸੀਰ ਖਾਨ ਵਰਗਿਆਂ ਨੇ ਰਲ ਕੇ ਕੀਤਾ ਸੀ, ਜਿੱਥੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਵੱਡੀ ਫੌਜ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਭਜਾ ਦਿੱਤਾ। ਇਸ ਤੋਂ ਬਾਅਦ khalsa ਪੰਥ ਇਕੱਤਰ ਹੁੰਦਾ ਹੈ ਤੇ sri darbar sahib ਸ਼੍ਰੀ ਅਕਾਲ ਤਖਤ ਸਾਹਿਬ ਦੀ ਫੇਰ ਤੋਂ ਉਸਾਰੀ ਲਈ ਮਾਇਆ ਇਕੱਤਰ ਕੀਤੀ ਜਾਂਦੀ ਹੈ। ਸਾਰੇ ਪੰਥ ਖਾਲਸੇ ਵੱਲੋਂ ਉਸ ਸਮੇਂ ਦੇ ਅਨੁਸਾਰ ਨੌ ਲੱਖ ਦਾ ਧਨ ਇਕੱਠਾ ਹੁੰਦਾ ਹੈ ਤੇ ਫੇਰ ਤੋਂ ਉਸਾਰੀ ਕੀਤੀ ਜਾਂਦੀ ਹੈ, ਜਿਸ ਬਾਰੇ ਆਪਾਂ ਪਹਿਲਾਂ ਹੀ ਜਾਣਕਾਰੀ ਵੀ ਦਿੱਤੀ ਹੈ ਕਿ ਸੁਰ ਸਿੰਘ ਪਿੰਡ ਦੇ ਇੱਕ ਮਿਸਤਰੀ ਨੇ ਇਹ ਸੇਵਾ ਕੀਤੀ ਸੀ।
ਇਸ ਤੋਂ ਬਾਅਦ ਆਉਂਦਾ ਹੈ ਨੌਵਾਂ ਹਮਲਾ। ਇਹ ਹਮਲਾ ਮੁਗਲਾਂ ਵੱਲੋਂ ਨਹੀਂ, ਸਗੋਂ ਆਜ਼ਾਦ ਭਾਰਤ ਵਿੱਚ ਹੋਇਆ ਸੀ। ਇਹ ਹਮਲਾ ਭਾਰਤ ਦੀ ਆਜ਼ਾਦੀ ਤੋਂ ਸੱਤ ਅੱਠ ਸਾਲ ਬਾਅਦ ਹੀ ਹੋ ਗਿਆ ਸੀ, ਜਦੋਂ ਭਾਰਤੀ ਹਕੂਮਤ ਵੱਲੋਂ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ sri darbar sahib ਤੇ ਹਮਲਾ ਕੀਤਾ। ਇਸ ਹਮਲੇ ਦਾ ਮੁੱਖ ਕਾਰਨ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜੋ ਸਿੱਖਾਂ ਨਾਲ ਵਾਅਦੇ ਕੀਤੇ ਗਏ ਸੀ, ਉਹਨਾਂ ਵਾਅਦਿਆਂ ਤੋਂ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸਾਫ਼ ਮੁੱਕਰ ਗਿਆ ਕਿ ਅਬ ਵਕਤ ਬਦਲ ਗਿਆ। ਸਿੱਖਾਂ ਨੇ ਪੰਜਾਬੀ ਸੂਬਾ ਲੈਣ ਲਈ ਮੋਰਚਾ ਲਾਇਆ, ਪਰ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਤੇ ਵੀ ਸਰਕਾਰ ਵੱਲੋਂ ਪਾਬੰਦੀ ਲਾ ਦਿੱਤੀ। ਪੰਜਾਬੀ ਸੂਬਾ ਲੈਣ ਲਈ ਜੂਝ ਰਹੇ ਸਿੱਖਾਂ ਨੂੰ ਦਬਾਉਣ ਵਾਸਤੇ ਨਹਿਰੂ ਨੇ sri darbar sahib ਤੇ ਹਮਲਾ ਕਰਵਾਇਆ। ਇਸ ਹਮਲੇ ਦੌਰਾਨ ਫੌਜ ਨੇ ਅਤੇ ਪੁਲਿਸ ਨੇ sri darbar sahib ਕੰਪਲੈਕਸ ਵਿੱਚ ਜੁੱਤੀਆਂ ਸਮੇਤ ਅੰਦਰ ਫੌਜ ਦਾਖਲ ਹੋਈ। ਸੰਗਤਾਂ ਤੇ ਅਕਾਲ ਤਖਤ ਵੱਲ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਦੇ ਗੋਲੇ ਦਾਗੇ ਗਏ। ਸ੍ਰੀ ਦਰਬਾਰ ਸਾਹਿਬ, ਬਾਬਾ ਅਟਲ ਰਾਏ ਸਾਹਿਬ ਗੁਰਦੁਆਰਾ ਅਤੇ ਹੋਰ ਆਸ-ਪਾਸ ਭੰਨ ਤੋੜ ਕੀਤੀ ਗਈ। ਗੁਰਦੁਆਰਾ ਕੌਲਸਰ ਦੀਆਂ ਪਰਕਰਮਾ 'ਚ ਪਰੇਡ ਕੀਤੀ, ਪ੍ਰਸ਼ਾਦ ਤੇ ਲੰਗਰ ਤੇ ਵੀ ਪਾਬੰਦੀ ਲਾਈ ਗਈ। ਸੰਗਤ ਦੇ ਉੱਪਰ ਲਾਠੀਚਾਰਜ ਕੀਤਾ, ਜਿਸ ਨਾਲ ਸੈਂਕੜੇ ਲੋਕ ਜ਼ਖਮੀ ਹੋਏ ਤੇ ਦਰਜਨਾਂ ਸੰਗਤਾਂ ਸ਼ਹੀਦ ਵੀ ਹੋਈਆਂ। ਬਿਨਾਂ ਵਾਰੰਟ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ sri darbar sahib ਦੇ ਹੈੱਡ ਗ੍ਰੰਥੀ ਨੂੰ ਘਰਾਂ ਚੋਂ ਹੀ ਰਾਤ ਨੂੰ ਚੁੱਕ ਲਿਆ ਗਿਆ। ਅਸ਼ਵਨੀ ਕੁਮਾਰ ਡੀਆਈਜੀ ਜਲੰਧਰ ਦੀ ਅਗਵਾਈ ਵਾਲੀ ਫੋਰਸ ਨੇ ਤਕਰੀਬਨ ਤਿੰਨ ਹਜ਼ਾਰ ਸਿੱਖ ਉਸ ਦਿਨ ਗ੍ਰਿਫਤਾਰ ਕੀਤੇ ਸੀ। ਇਹ ਸੀ sri darbar sahib ਤੇ ਨੌਵਾਂ ਹਮਲਾ, ਜਿਹੜਾ ਕਿ ਆਜ਼ਾਦ ਭਾਰਤ ਦੇ ਵਿੱਚ ਹੋਇਆ ਸੀ। ਅਖੀਰ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਆਉਂਦਾ ਹੈ, ਜੋ sri darbar sahib ਤੇ ਦਸਵਾਂ ਹਮਲਾ ਸੀ। ਇਸ ਇਤਿਹਾਸ ਬਾਰੇ ਹਰ ਕੋਈ ਜਾਣਦਾ ਹੈ ਕਿ ਦੇਸ਼ ਦੀ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਨੇ ਭਾਰਤ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਦੀ ਸਹਿਮਤੀ ਦੇ ਨਾਲ ਸਿੱਖ ਕੌਮ ਦੀ ਅਣਖ ਤੇ ਹਮਲਾ ਕੀਤਾ। ਇਸ ਹਮਲੇ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਵਾਲੇ ਦਿਨ ਅਮਲ ਵਿੱਚ ਲਿਆਂਦਾ ਗਿਆ, ਜਦੋਂ ਭਾਰੀ ਗਿਣਤੀ 'ਚ ਸੰਗਤਾਂ sri darbar sahib ਆਉਂਦੀਆਂ ਨੇ, ਤਾਂ ਜੋ ਵੱਡੀ ਗਿਣਤੀ ਵਿੱਚ ਸੰਗਤਾਂ ਨੂੰ ਖਤਮ ਕੀਤਾ ਜਾ ਸਕੇ। ਜੰਗ ਹਿੰਦ ਪੰਜਾਬ ਦੇ ਨਾਮ ਨਾਲ ਜਾਣੇ ਜਾਂਦੇ ਇਸ ਘੱਲੂਘਾਰੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਪਣੇ ਸਾਥੀਆਂ ਨਾਲ ਭਾਰਤੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਤੇ ਸ਼ਹਾਦਤ ਪ੍ਰਾਪਤ ਕੀਤੀ। ਇਸ ਹਮਲੇ ਵਿੱਚ ਹਜ਼ਾਰਾਂ ਦੀ ਗਿਣਤੀ ਦੀ ਭਾਰਤੀ ਫੌਜ ਦਾ ਨੁਕਸਾਨ ਹੋਇਆ ਤੇ sri darbar sahib ਕੰਪਲੈਕਸ ਵਿੱਚ ਵੜ ਕੇ ਚੌਵੀ ਘੰਟਿਆਂ ਵਿੱਚ ਭਿੰਡਰਾਂ ਵਾਲੇ ਨੂੰ ਫੜਨ ਦੀਆਂ ਗੱਲਾਂ ਕਰਨ ਵਾਲੇ ਫੌਜੀ ਜਰਨੈਲਾਂ ਨੂੰ ਖਾਲਸੇ ਨੇ ਦਿਨੇ ਤਾਰੇ ਦਿਖਾਏ। ਛੇ ਦਿਨ ਚੱਲਿਆ ਇਹ ਮੁਕਾਬਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਤੋਪਾਂ ਟੈਂਕਾਂ ਨਾਲ ਬੰਬ ਸੁੱਟ ਕੇ, ਪੰਦਰਾਂ ਪੰਦਰਾਂ ਦਿਨ ਦੇ ਬੱਚਿਆਂ ਨੂੰ ਗੋਲੀਆਂ ਨਾਲ ਮਾਰ ਕੇ ਖਤਮ ਕਰਕੇ, ਮੱਥਾ ਟੇਕਣ ਆਈ ਸੰਗਤ ਨੂੰ ਸਰਾਵਾਂ ਵਿੱਚ ਤੁੰਨ ਕੇ ਅੰਦਰ ਬੰਬ ਸੁੱਟ ਕੇ ਸੰਤ ਭਿੰਡਰਾਂ ਵਾਲਿਆਂ ਤੇ ਸਾਥੀਆਂ ਦੀ ਸ਼ਹਾਦਤ ਦੇ ਨਾਲ ਸਮਾਪਤ ਹੋਇਆ। ਕਹਿਣ ਨੂੰ ਤਾਂ ਇਸ ਹਮਲੇ ਨੂੰ ਸਰਕਾਰ ਆਪਣੀ ਜਿੱਤ ਦੱਸਦੀ ਹੈ, ਪਰ ਅਸਲੀਅਤ ਕੀ ਹੈ ਤੁਸੀਂ ਸਾਰੇ ਜਾਣਦੇ ਹੀ ਹੋ।
ਵੈਸੇ ਤਾਂ ਸਿੱਖੀ ਤੇ ਹਮਲੇ ਉਸੇ ਦਿਨ ਸ਼ੁਰੂ ਹੋ ਗਏ ਸੀ ਜਦੋਂ ਅਕਾਲ ਰੂਪ ਬਾਬਾ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ, ਜਦੋਂ ਉਹਨਾਂ ਜਾਤ ਪਾਤ ਤੇ ਚੋਟ ਮਾਰੀ, ਜਦੋਂ ਉਹਨਾਂ ਇਸਤਰੀ ਨੂੰ ਮਰਦ ਦੇ ਬਰਾਬਰ ਦਾ ਸਤਿਕਾਰ ਦਿੱਤਾ, ਜਦੋਂ ਉਹਨਾਂ ਪੱਛਮ ਵਿੱਚ ਅੱਲਾ ਹੋਣ ਤੋਂ ਟੋਕ ਕੇ ਕਾਇਨਾਤ ਦੇ ਜ਼ਰਰੇ ਜ਼ਰਰੇ ਵਿੱਚ ਅਕਾਲ ਪੁਰਖ ਦੀ ਹੋਂਦ ਦਾ ਉਪਦੇਸ਼ ਦਿੱਤਾ ਤੇ ਜਗਨਨਾਥਪੁਰੀ ਦੀ ਆਰਤੀ ਨਾਲੋਂ ਗਗਨ ਮੈ ਥਾਲ ਵਾਲੀ ਆਰਤੀ ਉਚਾਰੀ ਸੀ। ਸਰਬ ਸਾਂਝੀਵਾਲਤਾ ਦੇ ਸਥਾਨ sri darbar sahib, ਜਿੱਥੇ ਚੌਂ ਵਰਨਾਂ ਦਾ ਸਾਂਝਾ ਅਸਥਾਨ ਹੈ, ਇਹ ਸਥਾਨ ਹਮੇਸ਼ਾ ਦੁਸ਼ਮਣ ਦੀਆਂ ਅੱਖਾਂ ਵਿੱਚ ਰੜਕਿਆ, ਕਿਉਂਕਿ ਇੱਥੋਂ ਹੀ ਸਿੱਖ ਨੂੰ ਤਾਕਤ ਮਿਲਦੀ ਸੀ। ਇਸ ਦੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਕੇ ਸਿੱਖ ਮਰਦਾ ਹੋਇਆ ਵੀ ਜਿਉਂਦਾ ਹੋ ਜਾਂਦਾ ਸੀ। ਇਹ ਸਥਾਨ ਅੱਜ ਵੀ ਦੁਸ਼ਮਣ ਦੀ ਅੱਖ ਵਿੱਚ ਰੜਕਦਾ ਹੈ, ਤਾਂ ਹੀ ਬਹੁਤੇ ਪੜ੍ਹਾਕੂ ਵਿਦਵਾਨ ਤੀਜੇ ਕੁ ਦਿਨ ਜੱਬਲੀ ਮਾਰਦੇ ਆ ਕਿ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਕੁਝ ਨਹੀਂ ਹੁੰਦਾ। ਸੋ ਇਸ ਤਰ੍ਹਾਂ ਇਹ ਹਮਲੇ ਜਿਹੜੇ ਹੋਏ ਦਸ sri darbar sahib ਦੇ ਉੱਤੇ, ਇਹਨਾਂ ਹਮਲਿਆਂ ਵਿੱਚ ਪਹਿਲੇ ਅੱਠ ਹਮਲੇ ਮੁਗਲਾਂ ਵੱਲੋਂ ਕੀਤੇ ਗਏ, ਦੁਸ਼ਮਣ ਵੱਲੋਂ ਕੀਤੇ ਗਏ, ਪਰ ਆਖਰੀ ਦੇ ਦੋ ਹਮਲੇ ਹਿੰਦ ਹਕੂਮਤ ਵੱਲੋਂ ਕੀਤੇ ਗਏ ਤੇ ਹਕੂਮਤ ਵੱਲੋਂ ਸਿੱਖਾਂ ਨੂੰ ਜਰਾਇਮ ਪੇਸ਼ਾ ਅੱਤਵਾਦੀ ਕਹਿ ਕੇ ਸਿੱਖਾਂ ਦੀ ਹੱਕੀ ਮੰਗਾਂ ਦੀਆਂ ਜਿਹੜੇ ਮੋਰਚੇ ਲੱਗੇ ਸੀ ਉਹਨਾਂ ਨੂੰ ਕੁਚਲਣ ਦੀ ਨੀਤੀ ਤਹਿਤ ਹੋਏ ਸੀ। ਅਸੀਂ ਇਹ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਇਸ ਇਤਿਹਾਸ ਨੂੰ ਆਪ ਜੀ ਸਾਹਮਣੇ ਪੇਸ਼ ਕਰਨ ਦੀ। ਹੋਈਆਂ ਗਲਤੀਆਂ ਦੀ ਮੁਆਫੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨ ਦੀ ਖੇਚਲ ਜ਼ਰੂਰ ਕਰਿਓ। ਸਾਡੀ ਮਿਹਨਤ ਨੂੰ ਇਹੀ ਫਲ ਹੋਵੇਗਾ।